ਪੰਜਾਬ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦਾ ਕਹਿਰ ਲਗਾਤਾਰ ਜਾਰੀ ਹੈ। ਫਿਰੋਜ਼ਪੁਰ ਦੇ ਪਿੰਡ ਜਲਾਲਵਾਲਾ ਵਿੱਚ ਵਿਧਵਾ ਔਰਤ ਦੇ ਪਰਿਵਾਰ ਉੱਤੇ ਕੱਚੇ ਘਰ ਦੀ ਡਿੱਗੀ ਛੱਤ, ਸੁੱਤੇ ਪਏ ਪਰਿਵਾਰ ਨੇ ਭੱਜ ਕੇ ਬਚਾਈ ਆਪਣੀ ਜਾਨ। ਲਗਾਤਾਰ ਹੋ ਰਹੇ ਮੂਸਲਾਧਾਰ ਬਾਰਿਸ਼, ਕੁਝ ਦਿਨਾਂ ਤੋਂ ਬਾਰਿਸ਼ ਨੇ ਮਚਾ ਰੱਖਿਆ ਹੈ ਕਹਿਰ। ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਵੀ ਨਹੀਂ ਮਿਲਿਆ ਪਰਿਵਾਰ ਨੂੰ ਕੋਈ ਲਾਭ। ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਲਾਭ ਨਾ ਮਿਲਣ ਕਾਰਨ ਪਰਿਵਾਰ ਰਹਿ ਰਿਹਾ ਸੀ ਕੱਚੇ ਘਰ ਵਿੱਚ। ਬਾਰਿਸ਼ ਦੀ ਮਾਰ ਨਾ ਝੱਲਦੇ ਹੋਏ ਵਾਪਰ ਗਿਆ ਹਾਦਸਾ, ਵਿਧਵਾ ਔਰਤ ਨੇ ਲਗਾਈ ਮਦਦ ਦੀ ਗੁਹਾਰ। ਮਾਮਲਾ ਹੈ ਫਿਰੋਜ਼ਪੁਰ ਦੇ ਪਿੰਡ ਜਲਾਲਵਾਲਾ ਵਿੱਚ ਸੁੱਤੇ ਪਏ ਪਰਿਵਾਰ ਉੱਤੇ ਕੱਚੇ ਘਰ ਦੀ ਛੱਤ ਡਿੱਗ ਪਈ। ਜਾਣਕਾਰੀ ਅਨੁਸਾਰ ਵਿਧਵਾ ਔਰਤ ਨੇ ਦੱਸਿਆ ਕਿ ਉਹ ਰਾਤ ਸੌਂ ਰਹੇ ਸੀ ਤੇ ਲਗਾਤਾਰ ਬਾਰਿਸ਼ ਪੈਣ ਕਾਰਨ ਕੱਚੇ ਘਰ ਦੀ ਨੀਂਹ ਬੈਠ ਗਈ ਅਤੇ ਸੁੱਤੇ ਪਏ ਪਰਿਵਾਰ ਉੱਤੇ ਛੱਤ ਡਿੱਗ ਪਈ। ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਹਾਦਸਾ ਉਦੋਂ ਵਾਪਰ ਗਿਆ ਜਦ ਬਾਰਿਸ਼ ਪੈਣ ਕਾਰਨ ਕੱਚੇ ਘਰ ਦੀ ਛੱਤ ਪਰਿਵਾਰ ਉੱਤੇ ਡਿੱਗ ਪਈ ਅਤੇ ਉਹਨਾਂ ਦਾ ਘਰ ਦਾ ਕੀਮਤੀ ਸਮਾਨ ਮਲਬੇ ਹੇਠ ਆ ਗਿਆ ਤੇ ਘਰ ਦਾ ਸਮਾਨ ਟੁੱਟ ਗਿਆ। ਉੱਥੇ ਹੀ ਪਰਿਵਾਰ ਨੇ ਮੈਂਬਰਾਂ ਨੂੰ ਸੱਟਾਂ ਵੀ ਆਈਆਂ ਹਨ। ਗੁਆਂਢ ਦੇ ਰਹਿਣ ਵਾਲੇ ਲੋਕਾਂ ਵੱਲੋਂ ਪਰਿਵਾਰ ਨੂੰ ਛੱਤ ਦੇ ਮਲਬੇ ਹੇਠੋਂ ਬਾਹਰ ਕੱਢਿਆ ਗਿਆ। ਉਹਨਾਂ ਦਾ ਘਰ ਦਾ ਸਮਾਨ ਸਾਰਾ ਟੁੱਟ ਚੁੱਕਿਆ ਸੀ। ਉੱਥੇ ਹੀ ਪਰਿਵਾਰ ਨੇ ਸੱਜਣ ਦਾਨੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ, ਉਹਨਾਂ ਨੂੰ ਘਰ ਵਾਸਤੇ ਛੱਤ ਦਿੱਤੀ ਜਾਵੇ। ਉੱਥੇ ਹੀ ਵਿਧਵਾ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੇ ਪਤੀ ਦੀ ਕਰੀਬ 10 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਉਸ ਦੇ ਸੱਸ ਦੇ ਵੀ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਨੂੰਹ ਸੱਸ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀਆਂ ਹਨ ਅਤੇ ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਪੜ੍ਹਾ ਰਹੀਆਂ ਨੇ। ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਵੀ ਉਹਨਾਂ ਵੱਲੋਂ ਕੱਚੇ ਘਰ ਦੀ ਛੱਤ ਪੱਕੀ ਕਰਾਉਣ ਵਾਸਤੇ ਫਾਰਮ ਭਰੇ ਸਨ, ਪਰ ਉਹਨਾਂ ਨੂੰ ਉਸ ਦਾ ਲਾਭ ਨਹੀਂ ਮਿਲਿਆ। ਅੱਜ ਇਹ ਉਸ ਕਾਰਨ ਵੱਡਾ ਹਾਦਸਾ ਵਾਪਰ ਗਿਆ।
ਨਾਮ ਕੀ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ, ਕਿੱਥੇ ਰਹਿੰਦੇ ਤੁਸੀਂ?
ਅਸੀਂ ਰਹਿੰਦੇ ਹਾਂ ਜਲਾਲ ਵਾਲੇ।
ਹਾਂ ਹਾਂ।
ਤੇ ਬਜ਼ੁਰਗ ਵੀ ਸਾਡੀ, ਅਸੀਂ ਦੋਵੇਂ ਵਿਧਵਾ, ਬਜ਼ੁਰਗ ਵੀ ਵਿਧਵਾ ਹੈ। ਮੈਂ ਕੀ ਕੁਝ ਕਰ ਸਕਾਂ ਹੁਣ, ਮੇਰੇ ਛੱਤ ਵੀ ਸਿਰ ਤੋਂ ਡਿੱਗ ਪਈ ਹੈ।
ਇਹ ਕੀ ਕਾਰਨ ਹੋ ਗਿਆ ਇਹ ਡਿੱਗਣ ਦਾ?
ਇਹ ਕਾਰਨ ਹੋ ਗਿਆ, ਮੀਂਹ ਪਿਆ, ਬਾਰਿਸ਼ ਪਈ ਹੈ, ਪਿੱਛੋਂ ਨੀਆਂ ਸਾਰੀਆਂ ਬਹਿ ਗਈਆਂ।
ਹਾਂ ਹਾਂ।
ਤੇ ਹੁਣ ਨੰਗੀ ਵਾੜ ਤੇ ਬੈਠੇ ਆ ਅਸੀਂ। ਹੁਣ ਕੀ ਕੁਝ ਮੈਂ ਕਰ ਸਕਣੀ ਹਾਂ? ਬੱਚੇ ਵੀ, ਮੈਂ ਬੱਚੇ ਪੜ੍ਹਾਵਾਂ ਕਿ ਮੈਂ ਹੁਣ ਜ਼ਿਆਦੇ ਕਮਰੇ ਪਾਵਾਂ?
ਹਾਂ।
ਮੈਂ ਕੁਝ ਨਹੀਂ ਕਰ ਸਕਦੀ। ਮੈਂ ਹੁਣ ਮੈਨੂੰ ਕੋਈ ਛੱਤ ਦਿੱਤੀ ਜਾਣੀ ਹੈ, ਮੈਨੂੰ ਸਰਕਾਰ ਮਨੋਂ ਕੋਈ ਮਾੜਾ ਮੋਟਾ ਸਾਡੀ ਸਹੂਲਤ ਹੋਣੀ ਚਾਹੀਦੀ ਹੈ।
ਹਾਂ।
ਸਿਰ ਤੇ ਸਾਨੂੰ ਸਿਰ ਕੱਜਣ।
ਕੀ ਕੱਚੇ ਮਕਾਨ 'ਚ ਰਹਿ ਰਹੇ ਸੀ? ਕਿੰਨੇ ਪਰਿਵਾਰ ਰਹਿ ਰਹੇ ਸੀ?
ਅਸੀਂ ਚਾਰ ਪਰਿਵਾਰ ਰਹਿ ਰਹੇ ਸੀ।
ਹਾਂ ਹਾਂ।
ਤੇ ਆ ਮੁਸ਼ਕਲ ਬਚੇ ਆ। ਅੰਦਰ ਸਾਡਾ ਸਾਰਾ ਸਮਾਨ ਕੋਈ ਥੱਲੇ ਆ ਗਿਆ, ਕੋਈ ਮਾੜਾ ਮੋਟਾ ਨਿਕਲਾ ਹੈ। ਆਵਦੀ ਜਾਨ ਮਸੇ ਬਚਾਈ, ਸਮਾਨ ਸਾਡੇ ਕਿੱਥੋਂ ਨਿਕਲੇ? ਸਾਡਾ ਸਮਾਨ ਨੱਪਾ ਗਿਆ ਸਾਰਾ ਅੰਦਰ।
ਹਾਂ, ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਨੁਕਸਾਨ ਸਾਰੇ ਪੱਖੇ ਪੁੱਖੇ, ਮੰਜੇ ਮੁੰਜੇ, ਪੇਟੀ ਪੂਟੀ ਸਭ ਟੁੱਟ ਗਏ।
ਬਰਤਨ ਵਾਲਾ ਸਮਾਨ?
ਬਰਤਨ ਵਾਲਾ ਸਭ ਸਮਾਨ ਸਾਡਾ ਟੁੱਟ ਗਿਆ।
ਹਾਂ।
ਤੇ ਸਾਰੇ ਟੁੱਟ ਗਿਆ ਸਮਾਨ ਤਾਂ ਸਾਡਾ।
ਸਾਰਾ ਹੀ ਟੁੱਟ ਗਿਆ।
ਤੇ ਕੋਈ ਵਿੱਚ ਹੀ ਰਹਿ ਗਿਆ, ਨੱਪਾ ਗਿਆ, ਕੋਈ ਮਾੜਾ ਮੋਟਾ ਟੁੱਟਾ ਟਾਟਾ ਕੱਢਿਆ ਹੈ।
ਹਾਂ।
ਤੇ ਸਾਈਕਲਾਂ ਵੀ ਬੱਚਿਆਂ ਦੇ ਟੁੱਟ ਗਈਆਂ ਨੂੰ। ਬੱਚੇ ਹੁਣ ਪੜ੍ਹਨ ਕਿੰਦੇ ਤੇ ਜਾਵਣ ਬੱਚੇ? ਮੈਂ ਹੁਣ ਬੱਚਿਆਂ ਨਾਲੇ ਪੜ੍ਹਾਵਾਂ ਕਿ ਮੈਂ ਹੁਣ ਕਮਾਈ ਕੇ ਕੋਠੇ ਮੈਂ ਪਾਵਾਂ, ਆਵਦੀ ਛੱਤ ਪਾਵਾਂ, ਮੈਂ ਕੀ ਕਰਾਂ?
ਹਾਂ ਹਾਂ।
ਮੈਂ ਨਾ ਹੀ ਮੈਥੋਂ ਹੁਣ ਹੋ ਸਕਦਾ, ਮੈਂ ਆਪ ਵੀ ਉਹੋ ਜਿਹੀ ਹੈਗੀ ਆ, ਬੱਚਾ ਵੀ ਉਹੋ ਜਿਹਾ, ਕੰਮ ਨਹੀਂ ਕਰ ਸਕਦੀ ਹੁਣ।
ਸਿਰ ਤੋਂ ਛੱਤ ਖੋਹ ਲਈ ਰੱਬ ਨੇ।
ਹਾਂ, ਸਿਰ ਤੋਂ ਛੱਤ ਖੋਹ ਲਈ ਰੱਬ ਨੇ।
ਹੁਣ ਦਿੱਤੀ ਜਾਣੀ ਚਾਹੀਦੀ ਕੋਈ?
ਹਾਂਜੀ, ਦਿੱਤੀ ਜਾਣੀ ਸਰਕਾਰ ਵੱਲੋਂ ਸਹੂਲਤ ਸਾਨੂੰ ਕੁਝ ਮਿਲਣੀ ਚਾਹੀਦੀ ਹੈ।
ਨਹੀਂ, ਜਦੋਂ ਪੱਕੇ ਮਕਾਨ ਮਿਲੇ ਸੀ ਸਰਕਾਰ ਵੱਲੋਂ, ਉਹ ਕੋਈ ਨਹੀਂ ਤੁਹਾਨੂੰ ਮਿਲੇ?
ਸਾਨੂੰ ਨਹੀਂ ਮਿਲੇ, ਸਾਡੀ ਕੋਈ ਨਹੀਂ ਸੁਣਦਾ।
ਕੋਈ ਨਹੀਂ ਸਾਰ ਲੈਂਦਾ?
ਨਾ, ਨਹੀਂ, ਕੋਈ ਵੀ ਨਹੀਂ ਸੁਣਦਾ, ਨਾ ਸਰਪੰਚ ਸੁਣਨ, ਨਾ ਸਰਕਾਰ ਜਿਹੜੀ ਬਣਦੀ ਉਹ ਵੀ ਨਹੀਂ ਸਾਡੀ ਕੋਈ ਸੁਣਦਾ।
ਕੋਈ ਭਰੇ ਨਹੀਂ ਗੇ ਤੁਹਾਡੇ ਫਾਰਮ?
ਅਸੀਂ ਫਾਰਮ ਸਾਡੇ ਭਰ ਤੇ ਨਹੀਂ ਲਿਜਾਂਦੇ। ਉਹ ਅੱਗੋਂ ਅਸੀਂ ਪਿੰਡ ਵਿੱਚ ਹੀ ਰਹਿੰਦੇ ਹਾਂ।
ਪਿੰਡ ਦੇ ਵਿੱਚ ਹੀ ਨੇ ਤੁਸੀਂ, ਕੀ ਕੀ ਕਹਿੰਦੇ ਨੇ, ਇਹ ਕੀ ਕਹਿੰਦੇ ਨੇ?
ਉਹ ਆਂਦੇ ਢਾਣੀ ਵਾਲਿਆਂ ਨੂੰ ਕੁਛ ਦੇਣਾ ਨਹੀਂ ਤੇ ਸਭ ਸਾਰਿਆਂ ਕੋਲ ਹੈਗਾ ਏ, ਐਵੇਂ ਕਰਦੇ ਨੇ, ਤੁਹਾਡੇ ਕੋਲ ਵਾਧੂ ਕੁਛ ਹੈਗਾ ਏ, ਤੁਸੀਂ ਬਣਾ ਸਕਦੇ ਨੇ। ਮੈਂ ਕਿਹਾ ਵੇਖੋ, ਮੈਂ ਵਿਧਵਾ ਹੈਗੀ ਆ, ਮੈਂ ਕੀ ਕਰਾਂ? ਮੈਂ ਅੱਜ ਬਣਾ ਲੈਂਦੀ ਮੈਂ ਵੀ। ਮੈਂ ਕੱਲੀ ਜਣੀ ਕਿਹੜਾ ਕਿਹੜਾ ਕਰਾਂ? ਮੈਂ ਢਿੱਡ ਪੂਰਾ ਕਰਾਂ ਕਿ ਬੱਚੇ ਪਾਲਾਂ ਕਿ ਮੈਂ ਆਵਦੀ ਥਾਂ ਬਣਾਵਾਂ?
ਅੱਜ ਛੱਤ ਵੀ ਖੋਹ ਲਈ ਰੱਬ ਨੇ।
ਹਾਂ, ਛੱਤ ਵੀ ਰੱਬ ਨੇ ਸਾਨੂੰ ਖੋਹ ਲਈ ਸਾਡੇ ਕੋਲ ਤਾਂ।
ਕੋਈ ਮਿਲਣਾ ਚਾਹੀਦਾ ਮਾਲੀ ਸਹਾਇਤਾ?
ਸਾਨੂੰ ਮਿਲਣਾ ਚਾਹੀਦਾ ਕੋਈ ਛੱਤ ਤਾਂ, ਸਾਡੇ ਸਿਰ ਤੇ ਕੱਜਣ ਨੂੰ ਕੁਛ ਦੇਵਣ। ਅਸੀਂ ਹੁਣ ਵੇਖ ਕੇ ਪਰਾਈ ਥਾਂ ਤੇ ਸਮਾਨ ਰੱਖੀ ਬੈਠੇ ਆ, ਕੋਈ ਸਾਰਾ ਤਾਂ ਵਿੱਚ ਵੀ ਆ ਗਿਆ ਘਣਾ, ਤੇ ਆਪ ਵੀ ਉੱਥੇ ਰਹਿ ਰਹੇ ਹੁਣ।
ਸਾਰਾ ਹੀ ਟੁੱਟ ਗਿਆ।
ਟੁੱਟ ਗਿਆ।
ਮਿੰਦਰੋ ਬੀਬੀ।
ਮਿੰਦਰੋ ਬੀਬੀ, ਕਿੱਥੇ ਰਹਿੰਦੇ ਤੁਸੀਂ?
ਇਹ ਜਲਾਲ ਵਾਲੇ।
ਜਲਾਲ ਵਾਲੇ?
ਹਾਂ, ਢਾਣੀ।
ਹਾਂ, ਜਿਹੜੀ ਘਰ ਡਿੱਗਿਆ, ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ ਤੇ ਕਿਸ ਤਰ੍ਹਾਂ ਨਿਕਲੇ?
ਅਸੀਂ ਬਹੁਤ ਅਸੀਂ ਮੁਸ਼ਕਲ ਅਸੀਂ ਜਾਨ ਬਚਾਈ ਤੇ ਪਾਏ ਤੇ ਅਸੀਂ ਬੱਚੇ ਬੁੱਚੇ ਮੈਂ ਕੱਢੇ।
ਸੁੱਤੇ ਪਿਆ ਉੱਤੇ ਡਿੱਗਿਆ?
ਸੁੱਤੇ ਪਈਆਂ ਹੈ, ਸੁੱਤਿਆਂ ਪਿਆ ਇੱਕ ਮਕਾਨ ਦੀ ਬੈਠੀ ਏ ਨੀਂਹ।
ਹਾਂ ਹਾਂ।
ਤੇ ਡਿੱਗੀ ਏ ਤੇ ਸਾਨੂੰ ਖੜਕਾ ਆਇਆ ਤੇ ਅਸੀਂ ਭੱਜ ਤੇ ਬੱਚੇ ਬੁੱਚੇ ਬਾਹਰ ਕੱਢ ਲਏ।
ਹਾਂ ਜੀ।
ਤੇ ਬਾਕੀ ਕੋਈ ਸਮਾਨ ਥੱਲੇ ਆ ਗਿਆ, ਭੱਜ ਟੁੱਟ ਗਿਆ। ਆਵਦੀ ਜਾਨ ਬਚਾ ਤੇ ਅਸੀਂ ਮਸੇ ਮੁਸ਼ਕਲ ਨਾਲ ਨਿਕਲੇ।
ਕਿਵੇਂ ਨਿਕਲੇ ਜੀ? ਬੜੀ ਮੁਸ਼ਕਲ ਨਾਲ ਕੱਢੇ?
ਬੜੀ ਮੁਸ਼ਕਲ ਨਾਲ ਕੱਢੇ, ਭੱਜ ਤੇ ਬਾਹਰ ਸਮਾਨ ਵੀ ਟੁੱਟ ਗਿਆ ਵਿੱਚ, ਕੋਈ ਦਬਾਇਆ ਗਿਆ, ਕੋਈ ਕੱਢ ਲਿਆ, ਭੱਜਾ ਟੁੱਟਾ ਕੋਈ।
ਸਾਰਾ ਸਮਾਨ ਵੀ ਟੁੱਟ ਗਿਆ ਵਿੱਚ ਜਿਹੜਾ? ਅੱਛਾ।
ਕੋਈ ਦਬਾਇਆ ਗਿਆ ਵਿੱਚ।
ਹਾਂ ਹਾਂ।
ਮੇਰੀ ਨੂੰਹ ਦੇ ਵੀ ਸਿਰੋਂ ਟਲਾ ਵਾ, ਮੇਰੇ ਸਿਰੋਂ ਵੀ ਟਲਾ ਵਾ, ਨਹੀਂ ਕੋਈ।
ਕੀ ਬਾਰਿਸ਼ ਨਾਲ ਨੀਂਹ ਕਿਉਂ ਬੈਠੀ, ਕਾਰਨ ਕੀ ਹੋ ਗਿਆ?
ਬਾਰਿਸ਼ ਪੈਂਦੀ ਪਈ ਸੀ।
ਬਹੁਤ ਜ਼ਿਆਦਾ ਪਈ ਬਾਰਿਸ਼?
ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਪਈ ਸੀ, 4 ਵਜੇ ਸਵੇਰੇ।
ਨੀਂਹ ਬਹਿ ਗਈ?
ਹਾਂ, ਨੀਂਹ ਬਹਿ ਗਈ।
ਅੱਛਾ, ਹੁਣ ਥੱਲੇ ਆ ਗਏ ਤਾਂ ਮਸਾਂ ਕੱਢਿਆ?
ਮਸੇ ਨਿਕਲੇ, ਬਹੁਤ ਮੁਸ਼ਕਲ ਨਿਕਲੇ। ਆਵਦੀ ਜਾਨਾਂ ਮੁਸ਼ਕਲ ਲੈ ਤੇ ਨਿਕਲੇ।
ਹੁਣ ਮੰਗ ਹੈ ਕੋਈ ਸਰਕਾਰ ਵੱਲੋਂ ਕੋਈ ਮਦਦ ਦਿੱਤੀ ਜਾਵੇ?
ਮੰਗ ਹੈਗੀ ਏ ਵੀ ਸਰਕਾਰ ਹੁਣ ਹਰ ਹਿੱਤ ਕਰਜੇ, ਕੋਈ ਸਾਨੂੰ ਕਮਰਾ ਤੇ ਦੇਵੇ ਪਾ ਤੇ।
ਅਸੀਂ ਕਿੱਧਰ ਜਾਈਏ ਹੁਣ? ਵਿਧਵਾ, ਦੋਵੇਂ ਵਿਧਵਾ ਹੈ, ਨਾ ਹੀ ਕਰਨ ਜੋਗੀਆਂ, ਦਿਹਾੜੀ ਦੱਪਾ ਨਾ ਕੁਛ। ਹੁਣ ਕਿੱਥੇ ਬੱਚੇ ਪਾਲੀਏ ਦਿਹਾੜੀ ਕਰ ਤੇ, ਮੈਥੋਂ ਤਾਂ ਹੁੰਦਾ ਨਹੀਂ, ਨੂੰਹ ਹੈਗੀ ਏ। ਹਾਂ। ਉਹ ਵਿਚਾਰੀ ਬੱਚੇ ਪਾਲੇ ਕਿ ਮੈਨੂੰ ਪਾਲੇ ਕਿ ਉਹ ਥਾਂ ਬਣਾਵੇ।
ਠੀਕ।
ਤੇ ਹਾਂ, ਸਾਨੂੰ ਸਹੂਲਤ ਮਿਲਣੀ ਚਾਹੀਦੀ ਏ ਸਰਕਾਰ ਵੱਲੋਂ।
ਮੇਰਾ ਨਾਮ ਕੁਲਵੰਤ ਕੌਰ।
ਕੁਲਵੰਤ ਕੌਰ, ਤੁਸੀਂ ਗੁਆਂਢ ਰਹਿੰਦੇ ਹੋ?
ਹਾਂਜੀ, ਗੁਆਂਢ ਰਹਿੰਦੇ ਸੀ।
ਅੱਛਾ, ਜਦੋਂ ਛੱਤ ਡਿੱਗੀ ਕਿਸ ਤਰ੍ਹਾਂ ਦੇ ਇਹ ਤੁਸੀਂ ਕੱਢਿਆ?
ਸਾਨੂੰ ਸੁੱਤਿਆਂ ਪਏ ਆਵਾਜ਼ ਆਈ ਸੀਗੀ, ਅਸੀਂ ਭੱਜ ਕੇ ਬਾਹਰ ਨਿਕਲੇ ਤੇ ਇਹਨਾਂ ਨੂੰ ਫਟਾਫਟ ਕੱਢਿਆ। ਸਮਾਨ ਇਹਨਾਂ ਦਾ ਤਾਂ ਮਤਲਬ ਤਹਿਸ ਨਹਿਸ ਹੋ ਗਿਆ, ਕੁਛ ਨਹੀਂ ਬਚਿਆ। ਤੇ ਮਤਲਬ ਇਹਨਾਂ ਨੂੰ ਭੱਜ ਭੁੱਜ ਕੇ ਜਾਨਾਂ ਇਹਨਾਂ ਦੀ ਮਸੇ ਬਚਾਈਆਂ, ਇਹਨਾਂ ਨੂੰ ਖਿੱਚ ਖੁੱਚ ਕੇ। ਮਤਲਬ ਜੋ ਮੇਰੀ ਸੱਸ ਸੀਗੀ, ਮਤਲਬ ਇਹਨਾਂ ਦਾ ਪਰਿਵਾਰ ਸੀਗਾ, ਉਹਨਾਂ ਨੂੰ ਅਸੀਂ ਜਲਦੀ ਜਲਦੀ, ਉਹ ਬੱਚੇ ਸੁੱਤੇ ਪਏ ਸੀ, ਬੱਚਿਆਂ ਨੂੰ ਇਹਨਾਂ ਜਲਦੀ ਜਲਦੀ ਖਿੱਚ ਕੇ ਬਾਹਰ ਕੱਢਾ ਤੇ ਨੀਆਂ ਸੀਗੀਆਂ ਥੱਲੇ ਬੈਠ ਗਈਆਂ। ਦੂਜਾ ਇੱਕ ਕਮਰਾ ਡਿੱਗਾ, ਦੂਸਰਾ ਵੀ ਡਿੱਗ ਪਿਆ।
ਅੱਛਾ।
ਹਾਂ।
ਸੁੱਤੇ ਪਿਆਂ ਦਾ ਡਿੱਗ?
ਹਾਂਜੀ, ਸੁੱਤਿਆਂ ਪਿਆਂ ਦਾ ਡਿੱਗ ਪਿਆ।
ਜ਼ਖਮੀ ਹੋਣ ਤੋਂ ਬਚ ਗਿਆ ਕਿ?
ਹਾਂਜੀ, ਜ਼ਖਮੀ ਹੋਣ ਤੋਂ ਬਚ ਗਿਆ ਸੀ, ਭੱਜ ਭੁੱਜ ਕੇ ਇਹਨਾਂ ਨੂੰ ਬਚਾ ਲਿਆ ਸੀ ਖਿੱਚ ਖੁੱਚ ਕੇ।
ਸਮਾਨ ਸਾਰਾ ਤਹਿਸ?
ਹਾਂਜੀ, ਸਮਾਨ ਸਾਰਾ, ਬੱਚੇ ਸਕੂਲ ਜਾਂਦੇ ਸੀ, ਬੱਚਿਆਂ ਦੇ ਸਕੂਲਾਂ ਦੇ ਸਾਈਕਲ ਟੁੱਟ ਗਏ, ਸਾਰਾ ਸਮਾਨ ਟੁੱਟ ਗਿਆ ਉਹਨਾਂ ਦਾ, ਕੁਛ ਨਹੀਂ ਘਰ ਦਾ ਬਚਾ। ਕੁੜੀ ਵਿਧਵਾ ਹੈਗੀ ਆ ਤੇ ਉਹਨਾਂ ਦੀ ਮਤਲਬ ਕੁੜੀ ਦੀ ਸੱਸ ਵੀ ਵਿਧਵਾ ਹੈ। ਅੱਜ 13-14 ਸਾਲ ਹੋ ਗਏ ਉਹਦੇ ਘਰ ਵਾਲੇ ਮੁੱਕੇ ਨੂੰ, ਉਹਨੂੰ ਅੱਜ ਤੱਕ ਕੋਈ ਸਰਕਾਰ ਨੇ ਸਹੂਲਤ ਨਹੀਂ ਦਿੱਤੀ, ਕੋਈ ਕਿਸੇ ਸਰਪੰਚ ਨੇ ਸਹੂਲਤ ਨਹੀਂ ਦਿੱਤੀ। ਆਖਰ ਕਿਉਂ? ਉਹ ਕੀ ਸਰਕਾਰ ਉਹਨਾਂ ਕੋਲੋਂ ਵੋਟਾਂ ਨਹੀਂ ਲੈਂਦੀ? ਆਖਰ ਕਿਉਂ ਨਹੀਂ ਉਹਨਾਂ ਦੀ ਗੱਲ ਸੁਣਦੀ ਵਿਧਵਾ ਔਰਤ ਦੀ? ਇੱਕ ਔਰਤ ਵਿਧਵਾ ਏ, ਉਹਨੂੰ ਕੋਈ ਮਤਲਬ ਕੋਈ ਸਮਝਦਾ ਨਹੀਂ ਉਹਨੂੰ ਵੀ ਔਰਤ ਇੱਕ ਵਿਧਵਾ ਏ, ਇਹਦਾ ਬਸ ਅਸੀਂ ਕੁਛ ਨਹੀਂ ਜਾਣ, ਮਤਲਬ ਅਸੀਂ ਇਹਦੇ ਕੋਲੋਂ ਵੋਟ ਨਹੀਂ ਲੈਂਦੇ।
ਦੁੱਖ ਸੁੱਖ ਦੀ।
ਹਾਂ, ਕੋਈ ਸਰਕਾਰ ਦੁੱਖ ਸੁੱਖ, ਕੋਈ ਮਤਲਬ ਸਰਪੰਚ, ਮੇਰੇ ਮੈਂਬਰ ਕੋਈ ਦੁੱਖ ਸੁੱਖ ਨਹੀਂ ਸਾਂਝਾ ਕਰ ਸਕਦੇ ਵੀ ਅਸੀਂ ਕੋਈ ਸਹੂਲਤ ਕਰੀਏ ਇਹਦੀ ਕੁੜੀ ਦੀ? ਕਿਸੇ ਸਾਥ ਨਹੀਂ ਦਿੱਤਾ।
ਹੁਣ ਮੰਗ ਇਹਨਾਂ ਤੋਂ?
ਇਹਨਾਂ ਦੇ ਮੰਗ ਹੈਗੀ ਆ, ਇਹਨਾਂ ਨੂੰ ਬਣਾ ਕੇ ਦੇਵੇ ਸਰਕਾਰ। ਸਰਕਾਰ ਛੱਤ, ਸਿਆਲ ਅੱਗੇ ਆ ਰਿਹਾ ਹੈ, ਕਿਹਨਾਂ ਕੋਲ ਰਹਿਣਗੇ, ਕੌਣ ਰੱਖੇਗਾ ਉਹਨਾਂ ਨੂੰ?
ਆਪਣਾ ਸਮਾਨ ਬਾਹਰ ਰੱਖ ਕੇ?
ਹਾਂ, ਸਮਾਨ ਬਾਹਰ ਰੱਖ ਕੇ ਬੈਠੇ ਨੇ, ਉੱਤੋਂ ਬਾਰਿਸ਼ ਆ ਰਹੀ ਹੈ, ਉਹਨਾਂ ਦਾ ਸਮਾਨ ਸਾਰਾ ਟੁੱਟ ਗਿਆ, ਟੁੱਟਿਆ ਹੋਇਆ ਵਿਚਾਰਿਆਂ ਦਾ ਸਮਾਨ, ਉਹ ਕੀ ਕਰਨਗੇ ਅੱਜ? ਅੱਜ ਕੁੜੀ ਬੱਚੇ ਪਾਲੇਗੀ, ਅੱਗੇ 13 ਸਾਲ ਹੋ ਗਏ ਨੇ, ਦਿਹਾੜੀ ਕਦੇ ਹੁੰਦੀ ਹੈ, ਕਦੇ ਉਹਦੇ ਕੋਲ ਨਹੀਂ ਹੁੰਦੀ। ਬੱਚੇ 'ਚ ਵੈਸੇ ਉਹਦੇ ਪ੍ਰੋਬਲਮ ਹੈਗੀ ਆ, ਉਹਨੂੰ ਲੈ ਕੇ ਜਾਂਦੇ ਨੇ, ਉਹਨੂੰ ਡਾਕਟਰ ਕਹਿੰਦੇ ਨੇ PGI ਲੈ ਕੇ ਜਾਓ, ਬੱਚੇ ਦੇ ਮਤਲਬ ਬਲੱਡ 'ਚ ਨੁਕਸ ਹੈਗਾ। ਤੇ ਗੁੜੀਆ ਸੀਗੀ ਵਿਚਾਰੀ, ਉਹ ਉਹਨੂੰ ਪੜ੍ਹਾ ਰਹੀ ਸੀ, ਬੱਚਾ ਵੀ ਪੜ੍ਹ ਰਿਹਾ। ਕਦੇ ਉਹ ਸਾਈਕਲ ਚਲਾਉਣ ਨਾਲ ਉਹਨੂੰ ਬੱਚੇ ਨੂੰ ਗੋਡੇ ਤੇ ਦਿੱਕਤ ਆਂਦੀ ਏ, ਪੂਰਾ ਕੰਮ ਨਹੀਂ, ਉਹ ਤਾਂ ਕੰਮ ਕਰ ਨਹੀਂ ਸਕਦਾ।
ਠੀਕ।
ਹਾਂ।
ਮਦਦ ਦਿੱਤੀ ਜਾਵੇ।
ਹਾਂ, ਉਹਨਾਂ ਨੂੰ ਕੋਈ ਮਦਦ ਦਿੱਤੀ ਜਾਵੇ।